ਉਹ ਤੇਰੇ ਕੀਤੇ ਜੋ ਅਹਿਸਾਨਾਂ ਨੂੰ ਭੁਲਾ ਰਿਹਾ।
ਤੇਰੇ ਕੀਤੇ ਜੋ ਅਹਿਸਾਨਾਂ ਨੂੰ ਭੁਲਾ ਰਿਹਾ।
ਉਹ ਕਹਿ ਕੇ ਧਾਲੀਵਾਲ ਦੁੱਖੜੇ ਸੁਣਾ ਰਿਹਾ।
ਕਹਿ ਕੇ ਧਾਲੀਵਾਲ ਦੁੱਖੜੇ ਸੁਣਾ ਰਿਹਾ।
ਉਹ ਲਹਿਰੀ ਰਣਜੀਤ ਤੇ ਗਰੀਬ ਦਾਸ ਸੱਚ ਕਹਿੰਦਾ, ਲਹਿਰੀ ਰਣਜੀਤ ਤੇ ਗਰੀਬ ਦਾਸ ਸੱਚ ਕਹਿੰਦਾ, ਸੁਖੀ ਵਸੇ ਜਿਸ ਸੰਸਾਰ।
ਦੁਨੀਆ ਤਾਂ ਬਚਦੀ।
ਭੇਜ ਦੇ ਕੋਈ ਰੱਬੀ ਅਵਤਾਰ।
ਦੁਨੀਆ ਤਾਂ ਬਚਦੀ।
ਦਾਤਾ ਭੇਜ ਦੇ ਕੋਈ ਰੱਬੀ ਅਵਤਾਰ।
ਦੁਨੀਆ ਤਾਂ ਬਚਦੀ।
ਭੇਜ ਦੇ ਕੋਈ ਰੱਬੀ ਅਵਤਾਰ, ਦੁਨੀਆ ਤਾਂ ਬਚਦੀ। ਧਰਤੀ ਨੇ ਪੁਕਾਰ ਕੀਤੀ ਹੈ ਕਿ ਜੋ ਮੇਰੇ ਉੱਪਰ ਪਾਪ ਅਤਿਆਚਾਰ ਹੋ ਰਹੇ ਨੇ, ਇਸ ਨੂੰ ਰੋਕਣ ਵਾਸਤੇ, ਕੋਈ ਪਾਪ ਅਤਿਆਚਾਰ ਨੂੰ ਰੋਕਣ ਵਾਸਤੇ ਕੋਈ ਭਗਤੀ ਸ਼ਕਤੀ ਵਾਲੀ ਆਤਮਾ ਚਾਹੀਦੀ ਹੈ। ਫਿਰ ਅਕਾਲ ਪੁਰਖ ਵਾਹਿਗੁਰੂ ਨੇ ਧਰਤੀ ਦੀ ਪੁਕਾਰ ਨੂੰ ਸੁਣਿਆ। ਜੋ ਧਰਤੀ ਨੇ ਪੁਕਾਰ ਕੀਤੀ ਸੀ, ਉਸ ਨੂੰ ਸੁਣਿਆ। ਫਿਰ ਵਿਚਾਰ ਕੀਤੀ ਹੈ ਕਿ ਕੋਈ ਐਸੀ ਆਤਮਾ ਹੋਵੇ ਜੋ ਭਗਤੀ ਵਾਲੀ ਵੀ ਹੋਵੇ ਤੇ ਨਾਲ ਨਾਲ ਸ਼ਕਤੀ ਵਾਲੀ ਵੀ ਹੋਵੇ। ਹੁਣ ਉਸ ਨੂੰ ਇਸ ਧਰਤੀ ਉੱਪਰ ਭੇਜਿਆ ਜਾਵੇ। ਫਿਰ ਕੌਣ ਨੇ? ਦੁਸ਼ਟ ਦਮਨ ਦੇ ਰੂਪ ਵਿੱਚ ਪਰਬਤ ਦੀ ਚੋਟੀ ਉੱਪਰ ਬੈਠ ਕੇ ਭਾਰੀ ਤਪੱਸਿਆ ਕਰਨ ਵਾਲੇ। ਹੁਣ ਉਹਨਾਂ ਦਾ ਖਿਆਲ ਅਕਾਲ ਪੁਰਖ ਵਾਹਿਗੁਰੂ ਨੇ ਕੀਤਾ। ਫਿਰ ਸੁਨੇਹਾ ਭੇਜਿਆ ਗਿਆ ਕਿ ਤੁਹਾਨੂੰ ਅਕਾਲ ਪੁਰਖ ਵਾਹਿਗੁਰੂ ਨੇ ਯਾਦ ਕੀਤਾ ਹੈ। ਫਿਰ ਦੁਸ਼ਟ ਦਮਨ ਜੀ ਆਏ, ਅਕਾਲ ਪੁਰਖ ਵਾਹਿਗੁਰੂ ਨੂੰ ਕਹਿਣ ਲੱਗੇ ਕਿ ਅਕਾਲ ਪੁਰਖ ਵਾਹਿਗੁਰੂ, ਕੀ ਕਾਰਨ ਹੈ, ਕਿਸ ਕਾਰਨ ਤੁਸੀਂ ਮੇਰੀ ਲੱਗੀ ਹੋਈ ਬਿਰਤੀ ਨੂੰ ਤੋੜਿਆ? ਮੈਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਇੱਕਮਿਕ ਹੋਇਆ ਸੀ। ਕੀ ਕਾਰਨ ਹੈ ਜਿਸ ਦੇ ਕਾਰਨ ਤੁਸੀਂ ਮੈਨੂੰ ਬੁਲਾਇਆ? ਫਿਰ ਅਕਾਲ ਪੁਰਖ ਵਾਹਿਗੁਰੂ ਨੇ ਕਿਹਾ ਕਿ ਜ਼ੁਲਮ ਜੋ ਧਰਤੀ ਉੱਪਰ ਵਧਿਆ ਹੋਇਆ ਹੈ, ਜੋ ਆਮ ਜਨਤਾ ਚੀਕਾਂ ਪੁਕਾਰਾਂ ਕਰ ਰਹੀ ਹੈ, ਹੁਣ ਤੈਨੂੰ ਉਸ ਨੂੰ ਰੋਕਣ ਵਾਸਤੇ ਇਸ ਧਰਤੀ ਉੱਪਰ ਜਾਣਾ ਪਵੇਗਾ। ਫਿਰ ਧਰਤੀ ਉੱਪਰ ਜਾ ਕੇ ਜੋ ਆਮ ਜਨਤਾ ਚੀਕਾਂ ਪੁਕਾਰਾਂ ਕਰ ਰਹੀ ਹੈ, ਤੈਨੂੰ ਉਹਨਾਂ ਦਾ ਦਰਦ ਵੰਡਾਉਣਾ ਪਵੇਗਾ। ਇਹ ਕੰਮ ਤੇਰੇ ਹਿੱਸੇ ਆਇਆ। ਫਿਰ ਅਕਾਲ ਪੁਰਖ ਵਾਹਿਗੁਰੂ ਨੇ ਧਰਤੀ ਬਾਰੇ ਦੱਸਿਆ ਕਿ ਜੋ ਆਮ ਲੋਕ ਜਿਨ੍ਹਾਂ ਨੂੰ ਇਸ ਧਰਤੀ ਉੱਪਰ ਆ ਕੇ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਨ ਵਾਸਤੇ ਭੇਜਿਆ, ਉਹ ਆਪਣੇ ਮੂਲ ਤੋਂ ਟੁੱਟ ਕੇ ਆਮ ਜਨਤਾ ਨੂੰ ਆਪਣਾ ਗੁਲਾਮ ਬਣਾਉਣਾ ਸ਼ੁਰੂ ਕੀਤਾ। ਉਹ ਹੰਕਾਰ ਵਿੱਚ ਆ ਕੇ ਭਗਵਾਨ ਨਾਲੋਂ ਟੁੱਟ ਕੇ ਸ਼ੈਤਾਨ ਵੱਲ ਜੁੜੇ ਹੋਏ। ਇਹ ਹੰਕਾਰ ਬੜੀ ਵੱਡੀ ਚੀਜ਼ ਹੈ।
ਇਹ ਵੱਡੇ ਵੱਡੇ ਇਨਸਾਨ ਨੂੰ ਢਾਹ ਲੈਂਦਾ। ਹੁਣ ਜੇ ਕਿਤੇ ਇਨਸਾਨ ਦੀ ਕਿਤੇ ਸਰਕਾਰੀ ਦਰਬਾਰੇ ਕਿਤੇ ਕੋਈ ਇੱਜ਼ਤ ਵਧੇ, ਕੋਈ ਚੰਗੀ ਜ਼ਮੀਨ ਜਾਇਦਾਦ ਹੋ ਜਾਵੇ, ਚੰਗਾ ਪੈਸਾ ਆ ਜਾਵੇ ਜਾਂ ਚੰਗੀ ਵਿੱਦਿਆ ਹਾਸਲ ਕਰ ਲਵੇ, ਤਾਂ ਵੀ ਮਨ ਹੰਕਾਰ ਵਿੱਚ ਆ ਜਾਂਦਾ ਕਿ ਮੇਰੇ ਜਿੰਨਾ ਕੋਈ ਪੜ੍ਹਿਆ ਲਿਖਿਆ ਨਹੀਂ, ਮੇਰੀ ਸਰਕਾਰੀ ਦਰਬਾਰੇ ਬਹੁਤ ਇੱਜ਼ਤ ਹੈ। ਹੰਕਾਰ ਛਾਪਾ ਮਾਰ ਲੈਂਦਾ। ਹੁਣ ਜਿਸ ਨੇ ਵੀ ਭਗਤੀ ਕੀਤੀ ਹੈ, ਹੰਕਾਰ ਉਸ ਨੂੰ ਵੀ ਨਹੀਂ ਛੱਡਦਾ। ਹੁਣ ਜਦੋਂ ਹੰਕਾਰ ਤੋਂ ਬਚਣ ਵਾਸਤੇ ਕਿਹੜਾ ਰਸਤਾ? ਅਕਾਲ ਪੁਰਖ ਵਾਹਿਗੁਰੂ ਦੀ ਭਗਤੀ। ਵੀ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰੋ, ਬਾਣੀ ਪੜ੍ਹੋ, ਹੰਕਾਰ ਨਹੀਂ ਆਵੇਗਾ। ਪਰ ਹੰਕਾਰ ਨੇ ਇੱਥੇ ਵੀ ਮੱਲ ਮਾਰ ਲਈ। ਹੁਣ ਜਿੰਨੇ ਕੋਈ ਭਗਤੀ ਕੀਤੀ, ਨਾਮ ਸਿਮਰਨ ਕੀਤਾ, ਹੰਕਾਰ ਉਸਦੇ ਮਨ ਵਿੱਚ ਵੀ ਆ ਗਿਆ ਕਿ ਮੇਰੇ ਜਿੰਨਾ ਤੱਕ ਕੋਈ ਭਗਤੀ ਵਾਲੀ ਆਤਮਾ ਹੀ ਨਹੀਂ, ਜਿੰਨਾ ਮੈਂ ਅਕਾਲ ਪੁਰਖ ਵਾਹਿਗੁਰੂ ਦੇ ਨੇੜੇ, ਕੋਈ ਮੇਰੇ ਤੋਂ ਜ਼ਿਆਦਾ ਤਾਂ ਕੋਈ ਹੋ ਨਹੀਂ ਸਕਦਾ। ਜਿੰਨਾ ਮੈਂ ਵਾਹਿਗੁਰੂ ਦਾ ਨਾਮ ਲੈਣਾ, ਜਿੰਨਾ ਮੈਂ ਨਿਤਨੇਮ ਕਰਦਾ, ਮੇਰੇ ਤੋਂ ਜ਼ਿਆਦਾ ਨਿਤਨੇਮ ਕਰਨ ਵਾਲਾ ਕੋਈ ਇਨਸਾਨ ਨਹੀਂ। ਹੰਕਾਰ ਇੱਥੇ ਵੀ ਇਨਸਾਨ ਨੂੰ ਆ ਘੇਰ ਲੈਂਦਾ। ਹੁਣ ਧਰਤੀ ਉੱਪਰ ਜੋ ਭਗਤੀ ਸ਼ਕਤੀ ਵਾਲੇ ਸਨ, ਜੋ ਉਸ ਵੇਲੇ ਦੇ ਧਰਮ ਸਨ, ਉਹਨਾਂ ਨੇ ਸਾਰਿਆਂ ਨੇ ਆਪਣਾ ਅੱਡੋ ਅੱਡ ਢਕਵੰਜ ਰਚਾਇਆ ਤੇ ਆਮ ਜਨਤਾ ਨੂੰ ਆਪਣਾ ਗੁਲਾਮ ਬਣਾਉਣਾ ਸ਼ੁਰੂ ਕਰ ਦਿੱਤਾ ਕਿ ਇਹ ਜੋ ਆਮ ਜਨਤਾ, ਇਹ ਮੇਰੇ ਅਧੀਨ ਹੋ ਕੇ ਰਵੇ। ਹੁਣ ਅਕਾਲ ਪੁਰਖ ਵਾਹਿਗੁਰੂ ਨੇ ਇਹ ਸੰਦੇਸ਼ ਦਿੱਤਾ ਕਿ ਤੂੰ ਧਰਤੀ ਉੱਪਰ ਜਾ ਕੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਕਰਨੀ, ਇਹ ਨਹੀਂ ਕਿ ਤੂੰ ਆਪਣੇ ਤੌਰ ਤੇ ਆਪਣੇ ਅਧੀਨ ਕਰਨ ਲੱਗ ਪਵੇਂ। ਕੇਵਲ ਤੇ ਕੇਵਲ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਸਿਮਰਨ ਜੋ ਆਮ ਜਨਤਾ ਉਹਨਾਂ ਨੂੰ ਦੇਣਾ, ਉਹਨਾਂ ਨੂੰ ਸਿੱਧੇ ਤੌਰ ਤੇ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੋੜਨਾ। ਇਹ ਸੰਦੇਸ਼ ਦੇ ਕੇ ਅਕਾਲ ਪੁਰਖ ਵਾਹਿਗੁਰੂ ਨੇ ਦੁਸ਼ਟ ਦਮਨ ਨੂੰ ਇਸ ਧਰਤੀ ਉੱਪਰ ਜਾਣ ਵਾਸਤੇ ਕਿਹਾ। ਫਿਰ ਉਧਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਉਹਨਾਂ ਦੇ ਗ੍ਰਹਿ ਵਿਖੇ 1666 ਈਸਵੀ ਨੂੰ ਬਾਲ ਗੁਰੂ ਗੋਬਿੰਦ ਰਾਏ ਜੀ ਦੇ ਜਨਮ ਵਿੱਚ ਅਵਤਾਰ ਧਾਰਿਆ। ਜੋ ਧਰਤੀ ਆਮ ਜਨਤਾ ਜੋ ਚੀਕਾਂ ਪੁਕਾਰਾਂ ਕਰ ਰਹੀ ਸੀ, ਉਹਨਾਂ ਨੂੰ ਸ਼ਾਂਤੀ ਪ੍ਰਾਪਤ ਹੋਈ ਹੈ। ਜੋ ਧਰਤੀ ਉੱਪਰ ਪਾਪਾਂ ਦਾ ਭਾਂਬੜ ਮੱਚ ਰਿਹਾ ਸੀ, ਉਹ ਠਰਨਾ ਸ਼ੁਰੂ ਹੋਇਆ। ਹੁਣ ਪਟਨਾ ਸ਼ਹਿਰ ਦੀ ਧਰਤੀ ਹੈ, ਜੋ ਪਾਵਨ ਪਵਿੱਤਰ ਧਰਤੀ ਹੈ, ਜਿਸ ਤੇ ਕਲਗੀਧਰ ਪਿਤਾ ਮਹਾਰਾਜ ਉਹਨਾਂ ਦਾ ਪ੍ਰਕਾਸ਼ ਹੋਇਆ, ਜਿੱਥੇ ਉਹ ਪ੍ਰਗਟ ਹੋਏ।
ਹੁਣ ਭੀਖਮ ਸ਼ਾਹ ਫਕੀਰ ਹੈ, ਘੜੰਮ ਸ਼ਹਿਰ ਦਾ ਰਹਿਣ ਵਾਲਾ, ਜਿਸ ਨੂੰ ਸਾਰੀ ਉਮਰ ਹੋ ਗਈ ਨਮਾਜ਼ ਪੜ੍ਹਦੇ ਨੂੰ। ਨਮਾਜ਼ ਪੜ੍ਹਦਾ ਸੀ ਕਿ ਮੈਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਨੇੜੇ ਹੋ ਜਾਵਾਂ, ਉਸ ਖੁਦਾ ਨੂੰ, ਉਸ ਅੱਲਾਹ ਨੂੰ ਯਾਦ ਕਰਾਂ। ਬਹੁਤ ਬਹੁਤ ਧੰਨਵਾਦ ਹੈ ਜਥੇਦਾਰ ਸਾਹਿਬਾਨ, ਜਿਨ੍ਹਾਂ ਦਾ ਨਾਮ ਅਕਾਲ ਪੁਰਖ ਵਾਹਿਗੁਰੂ ਆਪ ਜਾਣਦੇ ਨੇ, ਗੁਪਤ ਦਾਨ ਮਹਾਂ ਕਲਿਆਣ ਦੇ ਰੂਪ ਵਿੱਚ 100 ਰੁਪਇਆ ਢਾਡੀ ਜਥੇ ਦੇ ਮਾਨ ਸਨਮਾਨ ਵਿੱਚ ਭੇਜ ਕੇ ਗਏ ਨੇ। ਹੋਰ ਜਥੇਦਾਰ ਸਾਹਿਬਾਨ, ਉਹਨਾਂ ਵੱਲੋਂ ਢਾਡੀ ਜਥੇ ਦੇ ਮਾਨ ਸਨਮਾਨ ਵਿੱਚ 200 ਰੁਪਇਆ ਹਾਜ਼ਰ ਹੋਇਆ। ਬਹੁਤ ਬਹੁਤ ਧੰਨਵਾਦ ਹੈ। ਗੁਰੂ ਮਹਾਰਾਜ ਕਲਗੀਧਰ ਪਿਤਾ ਮਹਾਰਾਜ ਇਹਨਾਂ ਦੀਆਂ ਹਾਜ਼ਰੀਆਂ ਦਾ ਪ੍ਰਵਾਨ ਕਰਨ, ਸਿੱਖੀ ਜੀਵਨ ਬਖਸ਼ਣ। ਹੁਣ ਭੀਖਮ ਸ਼ਾਹ ਜਿਹੜਾ ਕਿ ਸਾਰੀ ਉਮਰ ਬੀਤ ਗਈ ਹੈ ਨਮਾਜ਼ ਪੜ੍ਹਦੇ ਨੂੰ, ਨਮਾਜ਼ ਪੜ੍ਹਦਾ ਸੀ ਕਿ ਮੈਂ ਉਸ ਖੁਦਾ ਨੂੰ ਪ੍ਰਾਪਤ ਕਰ ਲਵਾਂਗਾ, ਉਸ ਅੱਲਾਹ ਨੂੰ ਪ੍ਰਾਪਤ ਕਰ ਲਵਾਂਗਾ। ਸਾਰੀ ਉਮਰ ਆਪਣੇ ਚੇਲਿਆਂ ਨੂੰ ਇਹ ਸਿੱਖਿਆ ਦਿੰਦਾ ਰਿਹਾ ਕਿ ਤੁਸੀਂ ਨਮਾਜ਼ ਪੜ੍ਹੋ, ਆਪਾਂ ਖੁਦਾ ਨੂੰ ਪ੍ਰਾਪਤ ਕਰਾਂਗੇ। ਪਰ ਅੱਜ ਕੀ ਸਮਾਂ ਹੋਇਆ, ਨਮਾਜ਼ ਪੜ੍ਹਨੀ ਸ਼ੁਰੂ ਕੀਤੀ ਹੈ। ਹੁਣ ਜੋ ਮੁਸਲਮਾਨ ਨੇ ਉਹ ਨਮਾਜ਼ ਪੜ੍ਹਦੇ ਨੇ ਪੱਛਮ ਵੱਲ ਮੁਖ ਕਰਕੇ। ਜਦੋਂ ਨਮਾਜ਼ ਪੜ੍ਹਨੀ ਸ਼ੁਰੂ ਕੀਤੀ ਹੈ, ਅੱਜ ਕੀ ਭਾਣਾ ਵਾਪਰਿਆ, ਨਮਾਜ਼ ਪੜ੍ਹਦਾ ਪੜ੍ਹਦਾ ਹੋਇਆ ਭੀਖਮ ਸ਼ਾਹ ਪੂਰਬ ਵੱਲ ਨੂੰ ਮੂੰਹ ਕਰਕੇ ਖੜ ਗਿਆ। ਉਸ ਨੂੰ ਇਹ ਝਲਕ ਪਈ ਹੈ ਕਿ ਉਸ ਖੁਦਾ ਦਾ ਨੂਰ, ਉਸ ਅਕਾਲ ਪੁਰਖ ਵਾਹਿਗੁਰੂ ਦੀ ਜੋਤ ਅੱਜ ਚੜ੍ਹਦੇ ਵੱਲ ਆਈ ਹੋਈ ਹੈ। ਅੱਜ ਪੂਰਬ ਦਿਸ਼ਾ ਵੱਲ ਉਹ ਹੱਥ ਜੋੜ ਕੇ ਨਮਾਜ਼ ਪੜ੍ਹ ਲਿਆ। ਆਓ, ਜਿਸ ਵੇਲੇ ਕਲਗੀਧਰ ਪਿਤਾ ਮਹਾਰਾਜ ਉਹਨਾਂ ਦਾ ਪਟਨਾ ਸ਼ਹਿਰ ਦੀ ਧਰਤੀ ਉੱਪਰ 1666 ਈਸਵੀ ਨੂੰ ਪ੍ਰਕਾਸ਼ ਹੋਇਆ, ਪਟਨੇ ਸ਼ਹਿਰ ਦੀ ਹਰ ਇੱਕ ਗਲੀ, ਹਰ ਇੱਕ ਕਿਨਾਰੇ ਵਿੱਚ ਜਿਸ ਤਰ੍ਹਾਂ ਉਹਨਾਂ ਦੇ ਆਉਣ ਦਾ ਚਾਨਣ ਹੋ ਰਿਹਾ, ਪ੍ਰਕਾਸ਼ ਹੋ ਰਿਹਾ, ਆਓ ਉਹਨਾਂ ਲਾਈਨਾਂ ਨੂੰ ਢਾਡੀ ਜਥੇ ਪਾਸੋਂ ਇਉਂ ਸਰਵਣ ਕਰੋ ਜੀ।
ਉਹ ਅੱਜ ਪਟਨੇ ਸ਼ਹਿਰ ਵਿੱਚ ਆਈ ਹੈ,
ਇੱਕ ਜੋਤ ਅਲਾਹੀ,
ਉਹ ਅੱਜ ਪਟਨੇ ਸ਼ਹਿਰ ਵਿੱਚ ਆਈ ਹੈ ਇੱਕ ਜੋਤ ਇਲਾਹੀ। ਸਾਰੀ ਉਮਰ ਨਮਾਜ਼ਾਂ ਪੜ੍ਹੀਆਂ, ਰੱਬ ਨਜ਼ਰ ਨਾ ਆਇਆ, ਰੱਬ ਨਜ਼ਰ ਨਹੀਂ ਆਇਆ।
ਉਹ ਸਾਰੀ ਉਮਰ ਨਮਾਜ਼ਾਂ ਪੜ੍ਹੀਆਂ, ਰੱਬ ਨਜ਼ਰ ਨਹੀਂ ਆਇਆ, ਰੱਬ ਨਜ਼ਰ ਨਹੀਂ ਆਇਆ।
ਪਟਨੇ ਦੇ ਵਿੱਚ ਰੂਪ ਧਾਰ ਕੇ ਆਪ ਖੁਦਾ ਅੱਜ ਆਇਆ, ਆਪ ਖੁਦਾ ਅੱਜ ਆਇਆ।
ਉਹ ਪਟਨੇ ਦੇ ਵਿੱਚ ਰੂਪ ਧਾਰ ਕੇ ਆਖਦਾ ਅੱਜ ਆਇਆ, ਆਖਦਾ ਅੱਜ ਆਇਆ।
ਤੋੜ ਤਰਤ ਕਰ ਲਾਈਐ,
ਇੱਕ ਜੋਤ ਅਲਾਈ,
ਉਹ ਅੱਜ ਪਟਨੇ ਸ਼ਹਿਰ ਵਿੱਚ ਆਈ ਐ ਇੱਕ ਜੋਤ ਇਲਾਹੀ। ਨੌਵੇਂ ਸਤਿਗੁਰੂ ਤੇਗ ਬਹਾਦਰ ਪਟਨੇ ਦੇ ਵਿੱਚ ਰਹਿੰਦੇ, ਪਟਨੇ ਦੇ ਵਿੱਚ ਰਹਿੰਦੇ।
ਉਹ ਨੌਵੇਂ ਸਤਿਗੁਰ ਤੇਗ ਬਹਾਦਰ ਪਟਨੇ ਦੇ ਵਿੱਚ ਰਹਿੰਦੇ, ਪਟਨੇ ਦੇ ਵਿੱਚ ਰਹਿੰਦੇ।
ਗੁਰੂ ਨਾਨਕ ਦੀ ਜੋਤ ਉਹਨਾਂ ਨੂੰ ਲੋਕੀ ਸਾਰੇ ਕਹਿੰਦੇ, ਲੋਕੀ ਸਾਰੇ ਕਹਿੰਦੇ।
ਉਹ ਗੁਰੂ ਨਾਨਕ ਦੀ ਜੋਤ ਉਸ ਨੂੰ ਲੋਕੀ ਸਾਰੇ ਕਹਿੰਦੇ, ਲੋਕੀ ਸਾਰੇ ਕਹਿੰਦੇ।
ਉਸ ਘਰ ਵਿੱਚ ਗੁਜਰੀ ਮਾਈ ਐ,
ਇੱਕ ਜੋਤ ਅਲਾਈ,
ਉਹ ਅੱਜ ਪਟਨੇ ਸ਼ਹਿਰ ਵਿੱਚ ਆਈ ਐ ਇੱਕ ਜੋਤ ਇਲਾਹੀ।
ਅਰਸ਼ਾਂ ਉੱਤੋਂ ਹਾਰ ਫੁੱਲਾਂ ਦੇ ਪਰੀਆਂ ਵੇਖ ਲਿਆਈਆਂ, ਪਰੀਆਂ ਵੇਖ ਲਿਆਈਆਂ।
ਉਹ ਅਰਸ਼ਾਂ ਵਿੱਚੋਂ ਹਾਰ ਫੁੱਲਾਂ ਦੇ ਪਰੀਆਂ ਵੇਖ ਲਿਆਈਆਂ, ਪਰੀਆਂ ਵੇਖ ਲਿਆਈਆਂ।
ਮਾਂ ਗੁਜਰੀ ਦੇ ਸੋਹਣੇ ਚੰਨ ਦੇ ਗਲ ਵਿੱਚ ਪਾਵਣ ਆਈਆਂ, ਗਲ ਵਿੱਚ ਪਾਵਣ ਆਈਆਂ।
ਉਹ ਮਾਂ ਗੁਜਰੀ ਦੇ ਸੋਹਣੇ ਚੰਨ ਦੇ ਗਲ ਵਿੱਚ ਪਾਵਣ ਆਈਆਂ, ਗਲ ਵਿੱਚ ਪਾਵਣ ਆਈਆਂ।
ਉਹ ਗੱਲ ਭੀਖਮ ਸ਼ਾਹ ਫਰਮਾਈਐ,
ਇੱਕ ਜੋਤ ਅਲਾਹੀ,
ਉਹ ਅੱਜ ਪਟਨੇ ਸ਼ਹਿਰ ਵਿੱਚ ਆਈ ਐ ਇੱਕ ਜੋਤ ਅਲਾਹੀ।
ਇੱਕ ਜੋਤ ਅਲਾਹੀ।
ਆਓ ਦਰਸ਼ਨ ਕਰਾਵਾਂ ਤੁਹਾਨੂੰ, ਭੀਖਮ ਜੀ ਫਰਮਾਉਂਦੇ, ਭੀਖਮ ਜੀ ਫਰਮਾਉਂਦੇ।
ਆਵੋ ਤੁਹਾਨੂੰ ਦਰਸ਼ ਕਰਾਵਾਂ, ਭੀਖਮ ਜੀ ਫਰਮਾਉਂਦੇ, ਭੀਖਮ ਜੀ ਫਰਮਾਉਂਦੇ।
ਦੋ ਕੁਜੀਆਂ ਲੈ ਹੱਥ ਮਿੱਟੀ ਦੀਆਂ ਪਟਨੇ ਦੇ ਵਿੱਚ ਆਉਂਦੇ, ਪਟਨੇ ਦੇ ਵਿੱਚ ਆਉਂਦੇ।
ਉਹ ਦੋ ਕੁਜੀਆਂ ਦੇ ਹੱਥ ਮਿੱਟੀ ਦੀਆਂ ਪਟਨੇ ਦੇ ਵਿੱਚ ਆਉਂਦੇ, ਪਟਨੇ ਦੇ ਵਿੱਚ ਆਉਂਦੇ।
ਗੱਲ ਮੱਖਣ ਪਟਾਕੇ ਪਾਈਐ,
ਇੱਕ ਜੋਤ ਅਲਾਹੀ,
ਉਹ ਅੱਜ ਪਟਨੇ ਸ਼ਹਿਰ ਵਿੱਚ ਆਈ ਐ,
ਉਹ ਇੱਕ ਜੋਤ ਅਲਾਹੀ,
ਉਹ ਅੱਜ ਪਟਨੇ ਸ਼ਹਿਰ ਵਿੱਚ ਆਈ ਐ ਇੱਕ ਜੋਤ ਅਲਾਹੀ, ਉਹ ਇੱਕ ਜੋਤ ਅਲਾਹੀ, ਅਲਾਹੀ।
ਉਹ ਇੱਕ ਜੋਤ ਅਲਾਹੀ।
ਪਟਨੇ ਸ਼ਹਿਰ ਵਿੱਚ ਆਈ ਹੈ ਇੱਕ ਜੋਤ ਅਲਾਹੀ, ਪ੍ਰਗਟ ਹੋਈ ਜਗਤ ਮੇ ਇੱਕ ਜੋਤ ਅਕਾਲੀ। ਦੂਰ ਹਨੇਰਾ ਹੋ ਗਿਆ ਜਦ ਚਮਕੀ ਲਾਲੀ, ਉਹਨੇ ਜਗਤ ਬਗੀਚਾ ਪਾਲਣਾ ਆਪ ਬਣ ਕੇ ਮਾਲੀ। ਮਹਿਕ ਉੱਠੀ ਵਿੱਚ ਖੁਸ਼ੀ ਦੇ ਸਭ ਡਾਲੀ ਡਾਲੀ, ਸੇਵਕ ਜੀ ਦੇ ਜਥੇ ਨੇ ਉਹਦੀ ਓਟ ਤਕਾਲੀ। ਹੁਣ ਕਲਗੀਧਰ ਪਿਤਾ ਮਹਾਰਾਜ ਉਹਨਾਂ ਦਾ ਇਸ ਧਰਤੀ ਉੱਪਰ ਅਵਤਾਰ ਹੋਇਆ। ਪਟਨਾ ਸ਼ਹਿਰ ਦੀ ਹਰ ਇੱਕ ਗਲੀ, ਹਰ ਇੱਕ ਕੋਨੇ ਵਿੱਚ ਉਹਨਾਂ ਦੇ ਆਉਣ ਦਾ ਜੋ ਚਾਨਣ ਸੀ ਉਹ ਧਰਤੀ ਤੇ ਹੋਇਆ। ਜੋ ਧਰਤੀ ਉੱਪਰ ਪਾਪਾਂ ਦਾ ਭਾਂਬੜ ਮੱਚ ਰਿਹਾ ਸੀ ਉਹ ਸ਼ਾਂਤ ਹੋਣਾ ਸ਼ੁਰੂ ਹੋਇਆ। ਹੁਣ ਭੀਖਮ ਸ਼ਾਹ ਜੀ ਜਿਹੜਾ ਕਿ ਸਾਰੀ ਉਮਰ ਨਮਾਜ਼ ਪੜ੍ਹਦਾ ਰਿਹਾ ਕਿ ਉਸ ਖੁਦਾ ਨੂੰ ਪ੍ਰਾਪਤ ਕਰ ਲਵਾਂਗਾ, ਉਸ ਅੱਲਾਹ ਤਾਲਾ ਨੂੰ ਮੈਂ ਯਾਦ ਕਰਦਾ, ਉਹ ਮੈਨੂੰ ਦਰਸ਼ਨ ਜ਼ਰੂਰ ਦੇਣਗੇ। ਇਹ ਮਨ ਵਿੱਚ ਇਹ ਧਾਰ ਕੇ ਬੈਠਾ ਹੋਇਆ ਸੀ ਕਿ ਮੈਂ ਇੱਕ ਨਾ ਇੱਕ ਦਿਨ ਉਸ ਖੁਦਾ ਦੇ ਦਰਸ਼ਨ ਜ਼ਰੂਰ ਕਰਾਂਗਾ। ਸਾਰੀ ਉਮਰ ਬੀਤ ਚੁੱਕੀ ਹੈ ਉਹ ਨਮਾਜ਼ ਪੜ੍ਹਦੇ ਨੂੰ, ਪਰ ਅੱਜ ਜਦੋਂ ਨਮਾਜ਼ ਪੜ੍ਹ ਰਿਹਾ ਉਸ ਨੂੰ ਚੜ੍ਹਦੇ ਵੱਲ ਇਹ ਝਲਕ ਪਈ ਹੈ ਕਿ ਉਸ ਖੁਦਾ ਜਿਸ ਨੂੰ ਉਹ ਹਰ ਰੋਜ਼ ਯਾਦ ਕਰਦਾ ਹੈ, ਹਰ ਸਵਾਸ ਦੇ ਨਾਲ ਉਸ ਨੂੰ ਯਾਦ ਕਰਦਾ ਹੈ, ਤਿੰਨੋਂ ਟਾਈਮ ਨਮਾਜ਼ ਪੜ੍ਹਦਾ ਹੈ, ਉਹ ਖੁਦਾ ਅੱਜ ਛਿਪਦੇ ਵੱਲ ਨਹੀਂ, ਅੱਜ ਚੜ੍ਹਦੇ ਵੱਲ ਆਇਆ ਹੋਇਆ। ਇਹ ਝਲਕ ਪਈ ਹੈ। ਹੁਣ ਜਦੋਂ ਝਲਕ ਪਈ ਹੈ, ਉਹ ਆਪਣੀ ਨਮਾਜ਼ ਛੱਡ ਕੇ ਜਿੱਥੇ ਤਾਂ ਛਿਪਦੇ ਵੱਲ ਮੁਖ ਕਰਕੇ ਉਹ ਨਮਾਜ਼ ਪੜ੍ਹਦਾ ਸੀ, ਅੱਜ ਚੜ੍ਹਦੇ ਵੱਲ ਮੁਖ ਕਰਕੇ ਨਮਾਜ਼ ਪੜ੍ਹਨੀ ਸ਼ੁਰੂ ਕਰ ਦਿੱਤੀ। ਚੇਲੇ ਬੜੇ ਹੈਰਾਨ ਹੋਏ, ਉਹ ਤੱਕਣ ਲੱਗੇ ਕਿ ਅੱਜ ਫਕੀਰ ਜੀ ਨੂੰ ਕੀ ਹੋਇਆ। ਇਹ ਸਾਨੂੰ ਸਮਝਾਉਂਦੇ ਨੇ ਕਿ ਆਪਣੇ ਜੋ ਖੁਦਾ ਦਾ ਵਾਸਾ ਹੈ ਉਹ ਛਿਪਦੇ ਵੱਲ ਹੈ, ਪੱਛਮ ਵਿੱਚ ਹੈ, ਪਰ ਅੱਜ ਇਹ ਸ਼ਰ੍ਹਾ ਦੇ ਉਲਟ ਕੰਮ ਕਰ ਰਹੇ ਨੇ। ਜਿੱਥੇ ਇਹਨਾਂ ਨੂੰ ਨਮਾਜ਼ ਪੱਛਮ ਵੱਲ ਪੜ੍ਹਨੀ ਚਾਹੀਦੀ ਸੀ ਮੁਖ ਕਰਕੇ, ਅੱਜ ਪੱਛਮ ਵੱਲ ਪਿੱਠ ਕਰਕੇ ਖਲੋਤੇ ਨੇ। ਇਹ ਕੀ ਭਾਣਾ ਵਾਪਰ ਰਿਹਾ। ਫਿਰ ਉਹਨਾਂ ਨੇ ਪੀਰ ਜੀ ਨੂੰ ਪੁੱਛਿਆ ਕਿ ਪੀਰ ਜੀ, ਅੱਜ ਤੁਹਾਨੂੰ ਕੀ ਹੋਇਆ, ਕੀ ਗੱਲ ਹੈ? ਜਾਂ ਤੁਸੀਂ ਇਹ ਗੱਲ ਨੂੰ ਭੁੱਲ ਚੁੱਕੇ ਹੋ ਕਿ ਜੋ ਆਪਣੇ ਖੁਦਾ ਨੇ, ਅੱਲਾਹ ਤਾਲਾ ਨੇ, ਉਹਨਾਂ ਦਾ ਵਾਸਾ ਪੱਛਮ ਵਿੱਚ ਹੈ, ਤੇ ਤੁਸੀਂ ਜੋ ਨਮਾਜ਼ ਪੜ੍ਹ ਰਹੇ ਹੋ ਉਹ ਪੂਰਬ ਵੱਲ ਮੁਖ ਕਰਕੇ ਪੜ੍ਹ ਰਹੇ ਹੋ, ਤੁਸੀਂ ਆਪਣੇ ਖੁਦਾ ਨੂੰ ਪਿੱਠ ਵਿਖਾ ਰਹੇ ਹੋ। ਉਹਦੇ ਚੇਲੇ ਕਹਿਣ ਲੱਗੇ, ਇਹ ਬੜਾ ਘੋਰ ਪਾਪ ਕੀਤਾ ਤੁਸੀਂ, ਇਸ ਦੀ ਤੁਹਾਨੂੰ ਮਾਫੀ ਨਹੀਂ ਮਿਲੇਗੀ। ਜਦੋਂ ਤੁਹਾਨੂੰ ਕਾਜੀ ਨੂੰ ਇਹ ਗੱਲ ਦੀ ਖਬਰ ਮਿਲੀ, ਉਹ ਤੁਹਾਡੇ ਉੱਪਰ ਫਤਵਾ ਜਾਰੀ ਕਰਨਗੇ, ਤੁਹਾਨੂੰ ਮੌਤ ਦੀ ਸਜ਼ਾ ਵੀ ਹੋ ਸਕਦੀ ਹੈ। ਹੁਣ ਉਹਦੇ ਚੇਲੇ ਉਹ ਆਪਸ ਵਿੱਚ ਗੱਲਾਂ ਕਰਨ ਲੱਗੇ ਕਿ ਸ਼ਾਇਦ ਫਕੀਰ ਜੀ ਅੱਜ ਠੀਕ ਨਹੀਂ, ਇਹਨਾਂ ਦੇ ਵਡੇਰੀ ਉਮਰ ਹੋਣ ਕਾਰਨ ਇਹਨਾਂ ਨੂੰ ਇਹ ਗੱਲ ਇਹ ਭੁੱਲ ਚੁੱਕੇ ਨੇ ਕਿ ਆਪਾਂ ਨਮਾਜ਼ ਕਿਸ ਕਿਸ ਵੱਲ ਮੁਖ ਕਰਕੇ ਪੜ੍ਹਨੀ। ਸ਼ਾਇਦ ਇਸ ਕਾਰਨ ਹੋ ਸਕਦਾ ਇਹ ਇੱਧਰ ਮੁਖ ਕਰਕੇ ਨਮਾਜ਼ ਪੜ੍ਹ ਰਹੇ ਨੇ। ਫਿਰ ਭੀਖਮ ਸ਼ਾਹ ਦੇ ਚੇਲੇ ਕਹਿਣ ਲੱਗੇ ਕਿ ਤੁਸੀਂ ਬੜਾ ਘੋਰ ਪਾਪ ਕੀਤਾ, ਤੁਹਾਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਸੀ। ਤੁਸੀਂ ਆਪਣੇ ਖੁਦਾ ਨੂੰ ਨਾਰਾਜ਼ ਕੀਤਾ, ਉਹਨਾਂ ਨੂੰ ਪਿੱਠ ਵਿਖਾ ਰਹੇ, ਇਸ ਦੀ ਤੁਹਾਨੂੰ ਸਜ਼ਾ ਮਿਲੇਗੀ, ਇਹ ਤੁਹਾਨੂੰ ਮਾਫੀ ਨਹੀਂ ਮਿਲੇਗੀ ਜੇ ਤੁਸੀਂ ਇਹ ਪਾਪ ਕੀਤਾ। ਹੁਣ ਸੂਫੀ ਫਕੀਰ ਭੀਖਮ ਸ਼ਾਹ ਦੇ ਚੇਲੇ ਜਿਸ ਤਰ੍ਹਾਂ ਨੂੰ ਕਹਿ ਰਹੇ ਨੇ ਕਿ ਤੁਸੀਂ ਉਸ ਖੁਦਾ ਦੀ, ਉਸ ਰੱਬ ਦੀ, ਉਸ ਗੌਡ ਦੀ ਤੋਹੀਨ ਕੀਤੀ, ਉਸ ਦੇ ਪਿੱਠ ਕਰਕੇ ਉਹਨਾਂ ਨੂੰ ਪਿੱਠ ਵਿਖਾ ਰਹੇ ਹੋ, ਇਹ ਜ਼ੁਲਮ ਕੀਤਾ। ਆਓ ਹੁਣ ਸੂਫੀ ਫਕੀਰ ਭੀਖਮ ਸ਼ਾਹ ਜੀ ਦੇ ਚੇਲੇ ਜਿਸ ਤਰ੍ਹਾਂ ਉਹਨਾਂ ਨੂੰ ਕਹਿ ਰਹੇ ਨੇ, ਉਹਨਾਂ ਲਾਈਨਾਂ ਨੂੰ ਢਾਡੀ ਜਥੇ ਪਾਸੋਂ ਇਉਂ ਸਰਵਣ ਕਰੋ।
ਉਹ ਮੱਕੇ ਬੰਨਿਓ ਪਰਤ ਕੇ ਪਸਾਰ,
ਕੀਤੀ ਤੂੰ ਤਹੀਨ ਰੱਬ ਦੀ,
ਮੱਕੇ ਬੰਨਿਓ ਪਰਤ ਕੇ ਪਸਾਰ, ਹੀਨ ਰੱਬ ਦੀ।
ਕੀਤੀ ਤੂੰ ਤਹੀਨ
ਵੇਲੇ ਸੁਬਾਹ ਦੇ ਨਮਾਜ਼ ਤਾਈਂ ਛੱਡ ਕੇ,
ਵੇਲੇ ਸੁਬਾਹ ਦੇ ਨਮਾਜ਼ ਬਾਹਰ ਛੱਡ ਕੇ,
ਵੇਲੇ ਸੁਬਾਹ ਦੇ ਨਮਾਜ਼ ਤਾਈਂ ਛੱਡ ਕੇ।
ਵੇਲੇ ਸੁਬਾਹ ਦੇ ਨਮਾਜ਼।